Sat Sri Akal Ji Sarya Nu। ਅੱਜ ਅਸੀਂ ਬਣਾਵਾਂਗੇ kunafa ਸੇਵੀਆਂ। ਸੋ ਮਾਰਕੀਟ ਵਿੱਚ ਬਹੁਤ ਹੀ ਮਹਿੰਗੀ ਮਿਲਣ ਵਾਲੀਆਂ ਇਹ kunafa ਸੇਵੀਆਂ ਅਸੀਂ ਬਹੁਤ ਹੀ ਸਸਤੇ ਵਿੱਚ ਘਰ ਬਣਾ ਕੇ ਤਿਆਰ ਕਰਾਂਗੇ। ਸੋ ਇਹਦੇ ਵਾਸਤੇ ਮੈਂ ਲਿੱਤਾ ਹੈ ਇੱਕ ਬਾਉਲ, ਉਹਦੇ ਵਿੱਚ ਮੈਂ ਪਾਇਆ ਹੈ ਇੱਕ ਕੱਪ ਭਰ ਕੇ ਮੈਦੇ ਦਾ ਤੇ ਅੱਧਾ ਕੱਪ ਪਾਇਆ ਹੈ ਮੈਂ ਕੌਰਨਫਲੋਰ ਦਾ, ਦੋ ਚੁਟਕੀਆਂ ਪਾਈਆਂ ਨੇ ਨਮਕ ਦੀਆਂ। ਤੇ ਪਹਿਲਾਂ ਵਿਸਕਰ ਦੀ ਹੈਲਪ ਨਾਲ ਅਸੀਂ ਮੈਦੇ ਨੂੰ, ਕੌਰਨਫਲੋਰ ਨੂੰ ਤੇ ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਮੈਂ ਪਾਇਆ ਹੈ ਇੱਕ ਕੱਪ ਭਰ ਕੇ ਪਾਣੀ ਦਾ, ਮਤਲਬ ਇੱਕ ਕੱਪ ਮੈਦਾ ਸੀ ਤੇ ਇੱਕ ਕੱਪ ਪਾਣੀ ਹੀ ਅਸੀਂ ਪਾਵਾਂਗੇ। ਸੋ ਨਾਰਮਲ ਪਾਣੀ ਹੀ ਮੈਂ ਲਿੱਤਾ ਹੈ। ਤੇ ਨਾਲ ਪਾਇਆ ਹੈ ਮੈਂ ਦੋ ਚਮਚ ਭਰ ਕੇ ਤੇਲ ਦੇ। ਸੋ ਘਰ ਵਿੱਚ ਵਰਤਣ ਵਾਲਾ ਨਾਰਮਲ ਤੇਲ ਹੀ ਮੈਂ ਪਾਇਆ ਹੈ। ਸੋ ਪਾਣੀ ਪਾ ਕੇ ਤੇ ਤੇਲ ਪਾ ਕੇ ਅਸੀਂ ਮੈਦੇ ਨੂੰ, ਕੌਰਨਫਲੋਰ ਨੂੰ ਚੰਗੀ ਤਰ੍ਹਾਂ ਵਿਸਕਰ ਦੀ ਹੈਲਪ ਨਾਲ ਮਿਕਸ ਕਰ ਲਵਾਂਗੇ। ਸੋ ਇਹਦੇ ਵਿੱਚ ਕੋਈ ਵੀ ਗੁਠਲੀ ਨਹੀਂ ਹੋਣੀ ਚਾਹੀਦੀ, ਇਸ ਕਰਕੇ ਮੈਂ ਇਲੈਕਟ੍ਰਿਕ ਬੀਟਰ ਦਾ ਯੂਜ਼ ਕੀਤਾ ਹੈ। ਤੁਸੀਂ ਵਿਸਕਰ ਨਾਲ ਵੀ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਸਕਦੇ ਹੋ, ਬਾਅਦ ਵਿੱਚ ਇਹਨੂੰ ਛਾਣ ਵੀ ਸਕਦੇ ਹੋ ਤਾਂ ਕਿ ਇਹਦੇ ਵਿੱਚ ਜੇ ਕੋਈ ਗੁਠਲੀ ਹੈ ਤੇ ਉਹ ਖਤਮ ਹੋ ਜਾਏ। ਮੈਂ ਇਲੈਕਟ੍ਰਿਕ ਬੀਟਰ ਨਾਲ ਬੀਟ ਕੀਤਾ ਹੈ, ਇਸ ਕਰਕੇ ਇਹਦੇ ਵਿੱਚ ਕੋਈ ਗੁਠਲੀ ਨਹੀਂ ਹੈਗੀ। ਸੋ ਵਧੀਆ ਬੈਟਰ ਦੀ ਇਹ ਨਿਸ਼ਾਨੀ ਹੈ ਕਿ ਜਦੋਂ ਅਸੀਂ ਉਹਨੂੰ ਚਮਚ ਨਾਲ ਥੱਲੇ ਸੁੱਟੀਏ ਤੇ ਜਿਹੜੀ ਤਾਰ ਹੈ ਉਹ ਲਗਾਤਾਰ ਬਣੀ ਰਹੇ। ਸੋ ਫਿਰ ਮੈਂ ਲਿੱਤੀ ਹੈ ਇੱਕ ਪਾਈਪਿੰਗ ਬੈਗ। ਸੋ ਪਾਈਪਿੰਗ ਬੈਗ ਦੇ ਵਿੱਚ ਅਸੀਂ ਜਿੰਨਾ ਕੁ ਬੈਟਰ ਆਏਗਾ ਉਨਾ ਕੁ ਪਾ ਲਵਾਂਗੇ। ਸੋ ਫਿਰ ਪਾਈਪਿੰਗ ਬੈਗ ਨੂੰ ਪਿੱਛੋਂ ਦੀ ਅਸੀਂ ਇੱਕ ਰਬੜ ਨਾਲ ਬੰਦ ਕਰ ਦਵਾਂਗੇ ਤਾਂ ਕਿ ਬੈਟਰ ਬਾਹਰ ਨਾ ਨਿਕਲੇ। ਸੋ kunafa ਸੇਵੀਆਂ ਬਣਾਉਣ ਤੋਂ ਪਹਿਲਾਂ ਸਾਨੂੰ ਥੋੜੀ ਜਿਹੀ ਤਿਆਰੀ ਕਰਨੀ ਪਏਗੀ। ਇਹਦੇ ਵਾਸਤੇ ਮੈਂ ਲਿੱਤਾ ਹੈ ਇੱਕ ਟਰੇ ਤੇ ਨਾਲ ਲਿੱਤੇ ਨੇ ਦੋ ਪੋਨੇ। ਇੱਕ ਪੋਨਾ ਅਸੀਂ ਟਰੇ ਦੇ ਵਿੱਚ ਲਗਾਵਾਂਗੇ ਤੇ ਇੱਕ ਪੋਨਾ ਅਸੀਂ ਸੇਵੀਆਂ ਨੂੰ ਢੱਕਣ ਵਾਸਤੇ ਸਾਈਡ ਤੇ ਰੱਖਾਂਗੇ ਤੇ ਨਾਲ ਹੀ ਅਸੀਂ ਗੈਸ ਤੇ ਇੱਕ ਪੈਨ ਰੱਖਾਂਗੇ। ਸੋ ਇੱਥੇ ਅਸੀਂ ਸਟੀਲ ਦਾ ਪੈਨ ਬਿਲਕੁਲ ਨਹੀਂ ਵਰਤਾਂਗੇ, ਇਹਦੇ ਵਾਸਤੇ ਅਸੀਂ ਨੌਨ ਸਟਿਕ ਪੈਨ ਹੀ ਵਰਤਾਂਗੇ। ਸੋ ਘਰ ਵਿੱਚ ਪਿਆ ਹੋਇਆ ਖੁੱਲਾ ਜਿਹਾ ਨੌਨ ਸਟਿਕ ਪੈਨ ਅਸੀਂ ਲੈ ਲਵਾਂਗੇ, ਫੁੱਲ ਫਲੇਮ ਤੇ ਗਰਮ ਕਰਕੇ ਤੇ ਇਸ ਤਰੀਕੇ ਨਾਲ ਪਾਈਪਿੰਗ ਬੈਗ ਨੂੰ ਥੋੜਾ ਜਿਹਾ ਅੱਗੇ ਤੋਂ ਕੱਟ ਲਵਾਂਗੇ ਤੇ ਇਸ ਤਰੀਕੇ ਨਾਲ ਸਾਰੇ ਪੈਨ ਦੇ ਵਿੱਚ ਗੋਲ-ਗੋਲ ਘੁਮਾਉਂਦੇ ਹੋਏ ਸੇਵੀਆਂ ਨੂੰ ਫੈਲਾ ਦੇਵਾਂਗੇ। ਚਾਰ ਤੋਂ ਪੰਜ ਸੈਕਿੰਡ ਦੇ ਅੰਦਰ ਅੰਦਰ ਤੁਸੀਂ ਦੇਖੋਗੇ ਕਿ ਸੇਵੀਆਂ ਨੇ ਪੈਨ ਛੱਡ ਦਿੱਤਾ ਹੈ ਤੇ ਨਾਲ ਹੀ ਅਸੀਂ ਸੇਵੀਆਂ ਨੂੰ ਫੋਕ ਦੀ ਹੈਲਪ ਨਾਲ ਬਾਹਰ ਕੱਢ ਲਵਾਂਗੇ ਤੇ ਪੋਨੇ ਦੇ ਉੱਪਰ ਟਰੇ ਵਿੱਚ ਰੱਖ ਦਵਾਂਗੇ ਤੇ ਦੂਸਰੇ ਪੋਨੇ ਨਾਲ ਸੇਵੀਆਂ ਨੂੰ ਉੱਪਰੋਂ ਦੀ ਢੱਕ ਦਵਾਂਗੇ। ਸੋ kunafa ਸੇਵੀਆਂ ਨੂੰ ਅਸੀਂ ਬਿਨਾਂ ਢੱਕੇ ਬਿਲਕੁਲ ਨਹੀਂ ਰੱਖਾਂਗੇ, ਸੇਵੀਆਂ ਨੂੰ ਹਮੇਸ਼ਾ ਢੱਕ ਕੇ ਹੀ ਰੱਖਣਾ ਹੈ। ਤੇ ਦੂਸਰੀ ਵਾਰੀ ਜਦੋਂ ਅਸੀਂ ਸੇਵੀਆਂ ਪਾਣੀਆਂ ਨੇ ਪੈਨ ਦੇ ਵਿੱਚ, ਉਸ ਤੋਂ ਪਹਿਲਾਂ ਪੈਨ ਨੂੰ ਸਾਫ਼ ਕਰ ਲਵਾਂਗੇ ਤੇ ਫਿਰ ਸੇਵੀਆਂ ਉਸੇ ਤਰੀਕੇ ਨਾਲ ਹੀ ਕੀਪ ਦੇ ਹੈਲਪ ਨਾਲ ਸਾਰੇ ਪੈਨ ਦੇ ਵਿੱਚ ਫੈਲਾ ਲਵਾਂਗੇ। ਤੇ ਜਿਵੇਂ ਹੀ ਸੇਵੀਆਂ ਪੈਨ ਛੱਡਣਗੀਆਂ, ਨਾਲ ਹੀ ਅਸੀਂ ਫੋਕ ਦੀ ਹੈਲਪ ਨਾਲ ਸੇਵੀਆਂ ਨੂੰ ਬਾਹਰ ਕੱਢ ਲਵਾਂਗੇ ਤੇ ਉਸੇ ਤਰੀਕੇ ਨਾਲ ਹੀ ਪੋਨੇ ਦੇ ਉੱਪਰ ਰੱਖ ਕੇ ਤੇ ਦੂਸਰੇ ਪੋਨੇ ਨਾਲ ਅਸੀਂ ਸੇਵੀਆਂ ਨੂੰ ਕਵਰ ਕਰ ਦਵਾਂਗੇ।
ਸੋ ਐਸੇ ਤਰੀਕੇ ਨਾਲ ਅਸੀਂ ਸਾਰੀ ਸੇਵੀਆਂ ਬਣਾ ਲਵਾਂਗੇ। ਸੋ ਇਹ ਸੇਵੀਆਂ ਨੂੰ ਬਣਾਉਣ ਵਾਸਤੇ ਜ਼ਿਆਦਾ ਟਾਈਮ ਬਿਲਕੁਲ ਨਹੀਂ ਲੱਗਦਾ, ਬਹੁਤ ਜਲਦੀ kunafa ਸੇਵੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬਹੁਤ ਹੀ ਸਸਤੇ ਵਿੱਚ, ਬਹੁਤ ਹੀ ਘੱਟ ਸਮਾਨ ਨਾਲ ਤੇ ਬਹੁਤ ਹੀ ਜਲਦੀ kunafa ਸੇਵੀਆਂ ਬਣਾ ਕੇ ਤਿਆਰ ਕੀਤੀਆਂ ਨੇ, ਜੋ ਕਿ ਮਾਰਕੀਟ ਵਿੱਚ ਬਹੁਤ ਹੀ ਮਹਿੰਗੀਆਂ ਮਿਲਦੀਆਂ ਨੇ। ਸੋ ਇਸ ਤਰ੍ਹਾਂ ਸਾਰੀਆਂ ਸੇਵੀਆਂ ਸਾਡੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਸੇਵੀਆਂ ਬਣ ਕੇ ਰੈਡੀ ਹੋਈਆਂ ਨੇ। ਸੋ ਸੇਵੀਆਂ ਨੂੰ ਚੰਗੀ ਤਰ੍ਹਾਂ ਖੋਲ ਕੇ ਫਿਰ ਅਸੀਂ ਕਲਿੰਗ ਰੈਪ ਦੇ ਵਿੱਚ ਲਪੇਟ ਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਸੇਵੀਆਂ ਨੂੰ ਸਟੋਰ ਕਰ ਲਵਾਂਗੇ। ਜੇ ਅਸੀਂ ਸੇਵੀਆਂ ਉਸੇ ਦਿਨ ਹੀ ਉਸੇ ਵੇਲੇ ਬਣਾਉਣੀਆਂ ਨੇ, ਫਿਰ ਸੇਵੀਆਂ ਨੂੰ ਕਵਰ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਨਾਰਮਲ ਹੀ ਏਅਰ ਟਾਈਟ ਕੰਟੇਨਰ ਦੇ ਵਿੱਚ kunafa ਸੇਵੀਆਂ ਨੂੰ ਰੱਖ ਸਕਦੇ ਹੋ। ਪਰ ਜੇ ਅਸੀਂ ਸੇਵੀਆਂ ਇੱਕ ਹਫਤਾ ਜਾਂ ਚਾਰ ਪੰਜ ਦਿਨ ਵਿੱਚ ਵਰਤਣੀਆਂ ਨੇ ਤੇ ਅਸੀਂ ਸੇਵੀਆਂ ਨੂੰ ਕਲਿੰਗ ਰੈਪ ਦੇ ਵਿੱਚ ਲਪੇਟ ਕੇ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਫ੍ਰਿਜ ਵਿੱਚ ਸਟੋਰ ਕਰਕੇ ਰੱਖਾਂਗੇ। ਸੋ ਸੇਵੀਆਂ ਨੂੰ ਅਸੀਂ ਇੱਕ ਮਹੀਨੇ ਤੱਕ ਐਸੇ ਤਰੀਕੇ ਨਾਲ ਹੀ ਸਟੋਰ ਕਰਕੇ ਲੰਬੇ ਟਾਈਮ ਤੱਕ ਰੱਖ ਸਕਨੇ ਹਾਂ। ਸੋ ਹੁਣ ਅਸੀਂ kunafa ਸੇਵੀਆਂ ਨਾਲ ਦੁਬਈ ਚਾਕਲੇਟ ਡੈਜ਼ਰਟ ਬਣਾ ਕੇ ਤਿਆਰ ਕਰਾਂਗੇ। ਸੋ ਸੇਵੀਆਂ ਨੂੰ ਪਹਿਲਾਂ ਅਸੀਂ ਛੋਟਾ-ਛੋਟਾ ਕੱਟ ਲਵਾਂਗੇ। ਸੋ ਇੱਥੇ ਮੈਂ ਤਕਰੀਬਨ ਇੱਕ ਕੌਲੀ kunafa ਸੇਵੀਆਂ ਦੀ ਲਿੱਤੀ ਹੈ ਤੇ ਪੈਨ ਦੇ ਵਿੱਚ ਅਸੀਂ ਇੱਕ ਵੱਡਾ ਚਮਚ ਬਟਰ ਪਾਵਾਂਗੇ। ਤੁਸੀਂ ਦੇਸੀ ਘਿਓ ਦਾ ਯੂਜ਼ ਵੀ ਕਰ ਸਕਦੇ ਹੋ। ਤੇ ਸੇਵੀਆਂ ਨੂੰ ਅਸੀਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਕਿ kunafa ਸੇਵੀਆਂ ਕਰੰਚੀ ਤੇ ਗੋਲਡਨ ਬਰਾਊਨ ਨਹੀਂ ਹੋ ਜਾਂਦੀਆਂ। ਸੋ ਤੁਸੀਂ ਦੇਖ ਸਕਦੇ ਹੋ ਕਿ ਸੇਵੀਆਂ ਦਾ ਕਲਰ ਬਹੁਤ ਹੀ ਪਿਆਰਾ ਆਇਆ ਹੈ। ਇੱਕਦਮ ਕਰੰਚੀ ਸੇਵੀਆਂ ਬਣ ਕੇ ਸਾਡੀਆਂ ਤਿਆਰ ਹੋਈਆਂ ਨੇ। ਸੋ ਫਿਰ ਅਸੀਂ ਸੇਵੀਆਂ ਨੂੰ ਠੰਡਾ ਕਰਨ ਵਾਸਤੇ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇੱਕਦਮ ਕ੍ਰਿਸਪੀ ਸੇਵੀਆਂ ਬਣ ਕੇ ਤਿਆਰ ਹੋਈਆਂ ਨੇ। ਸੋ ਇਸ ਤਰੀਕੇ ਦੀ kunafa ਸੇਵੀਆਂ ਦੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਡੈਜ਼ਰਟ ਜਾਂ ਫਿਰ ਕੇਕ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਮੈਂ ਇੱਥੇ ਦੁਬਈ ਚਾਕਲੇਟ ਡੈਜ਼ਰਟ ਬਣਾਵਾਂਗੀ। ਸੋ ਸਭ ਤੋਂ ਪਹਿਲਾਂ ਮੈਂ ਲਿੱਤਾ ਹੈ ਇੱਕ ਗਲਾਸ, ਉਹਦੇ ਕਿਨਾਰੇ ਤੇ ਮੈਲਟ ਕੀਤੀ ਹੋਈ ਚਾਕਲੇਟ ਲਗਾਈ ਹੈ ਤਾਂ ਕਿ ਉਹਦੇ ਨਾਲ ਪਿਸਤਾ ਚਿਪਕ ਜਾਏ ਤੇ ਗਲਾਸ ਦੇਖਣ ਵਿੱਚ ਸੋਹਣਾ ਲੱਗੇ। ਫਿਰ ਮੈਂ ਉਹਦੇ ਵਿੱਚ ਪਾਈਆਂ ਨੇ ਫਰਾਈ ਕੀਤੀ ਹੋਈ kunafa ਸੇਵੀਆਂ, ਉਹਦੇ ਉੱਪਰ ਪਿਸਤਾ ਕਰੀਮ ਪਾਈ ਹੈ, ਨਾਲ ਪਾਈਆਂ ਨੇ ਕੱਟੀਆਂ ਹੋਈਆਂ ਸਟ੍ਰਾਬੇਰੀ। ਫਿਰ ਉੱਪਰ ਮੈਂ ਲਗਾਈ ਹੈ ਵਿਪ ਕਰੀਮ ਤੇ ਉਹਦੇ ਉੱਪਰ ਫਿਰ ਦੁਬਾਰਾ ਮੈਂ ਕੱਟੀ ਹੋਈ ਸਟ੍ਰਾਬੇਰੀ ਲਗਾਈਆਂ ਨੇ ਤੇ ਨਾਲ ਹੀ ਉੱਪਰ ਮੈਲਟ ਕੀਤੀ ਹੋਈ ਚਾਕਲੇਟ ਪਾ ਦਿੱਤੀ ਹੈ ਤੇ ਚਾਕਲੇਟ ਲੱਗੀ ਹੋਈ ਸਟ੍ਰਾਬੇਰੀ ਨਾਲ ਡੈਕੋਰੇਟ ਕਰ ਦਿੱਤਾ ਹੈ। ਥੋੜਾ ਜਿਹਾ ਪਿਸਤਾ ਪਾਊਡਰ ਪਾਇਆ ਹੈ ਕਿਉਂਕਿ ਇਹ ਦੁਬਈ ਚਾਕਲੇਟ ਡੈਜ਼ਰਟ ਹੈ, ਇਸ ਕਰਕੇ ਇਹਦੇ ਉੱਪਰ ਮੈਂ ਗੋਲਡਨ ਵਰਕ ਲਗਾਇਆ ਹੈ। ਸੋ ਤੁਸੀਂ ਆਪਣੇ ਤਰੀਕੇ ਨਾਲ ਫਰੂਟ ਨਾਲ ਕਿਸੇ ਵੀ ਚਾਕਲੇਟ ਡੈਜ਼ਰਟ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਦੁਬਈ ਚਾਕਲੇਟ ਡੈਜ਼ਰਟ ਬਣ ਕੇ ਤਿਆਰ ਹੁੰਦੀ ਹੈ, ਜਿਹੜੀ ਕਿ ਸਾਨੂੰ ਰੈਸਟੋਰੈਂਟ ਦੇ ਵਿੱਚ ਬਹੁਤ ਹੀ ਮਹਿੰਗੀ ਮਿਲਦੀ ਹੈ। ਸੋ ਇਸ ਤਰੀਕੇ ਨਾਲ ਅਸੀਂ ਬਹੁਤ ਹੀ ਸਸਤੇ ਵਿੱਚ ਇਹ ਡੈਜ਼ਰਟ ਘਰ ਬਣਾ ਕੇ ਤਿਆਰ ਕਰ ਸਕਨੇ ਹਾਂ। ਸੋ ਇਸ ਤਰ੍ਹਾਂ ਅਸੀਂ ਸਿਰਫ ਦੋ ਚੀਜ਼ਾਂ ਨਾਲ ਹੀ ਇਹ kunafa ਸੇਵੀਆਂ ਘਰ ਬਣਾ ਕੇ ਤਿਆਰ ਕੀਤੀਆਂ ਨੇ। ਇਸ ਵਿੱਚ ਅਸੀਂ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਵਾਲਾ ਕੋਈ ਵੀ ਸਮਾਨ ਯੂਜ਼ ਨਹੀਂ ਕੀਤਾ। ਤੁਸੀਂ ਵੀ ਬਿਨਾਂ ਕਿਸੇ ਕੈਮੀਕਲ ਤੋਂ ਬੜੇ ਹੀ ਸਾਫ਼ ਸੁਥਰੇ ਤਰੀਕੇ ਨਾਲ ਇਹ kunafa ਸੇਵੀਆਂ ਘਰ ਬਣਾ ਕੇ ਤਿਆਰ ਕਰ ਸਕਦੇ ਹੋ। ਸੋ ਜੇ ਤੁਹਾਨੂੰ ਮੇਰੀ ਰੈਸਿਪੀ ਚੰਗੀ ਲੱਗੇ ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਦੁਬਾਰਾ ਮਿਲਣੀ ਹੈ ਇੱਕ ਨਵੀਂ ਰੈਸਿਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।